ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ ਜੀ। ਸਵਾਗਤ ਕਰਦੀ ਹਾਂ ਜੀ ਤੁਹਾਡਾ Tiwana Family ਵਲੌਗ ਦੇ ਵਿੱਚ। ਲੈ ਕੇ ਆਏ ਹਾਂ ਜੀ ਅੱਜ ਇੱਕ ਨਵੀਂ ਵੀਡੀਓ, ਨਵਾਂ ਵਲੌਗ। ਦਿਨ ਆ ਜੀ ਅੱਜ ਸ਼ਨੀਵਾਰ ਦਾ, ਮਾਰਨਿੰਗ ਦਾ ਟਾਈਮ ਆ 6 ਕੁ ਵਜੇ ਦਾ। ਹਾਂਜੀ, 6 ਕੁ ਵਜੇ ਦਾ ਟਾਈਮ ਸੀਗਾ। ਫਤਿਹ ਦੇ ਪਾਪਾ ਜਾ ਚੁੱਕੇ ਸੀ ਡਿਊਟੀ 'ਤੇ ਉਹਦੀ। ਫਤਿਹ ਲੱਗਿਆ ਸੀ 6, 6:30 ਦਾ ਸ਼ਾਇਦ। ਹਾਂਜੀ, 6:30 ਦਾ ਹੋਊਗਾ, ਕਿਉਂਕਿ ਫਤਿਹ ਥੋੜ੍ਹਾ ਲੇਟ ਉੱਠਦਾ। ਇਹ ਉੱਠ ਕੇ ਲੱਗਿਆ ਸੀ ਬਸ ਆਪਦੀ ਨਹਾਉਣ ਧੋਣ ਦੀ ਤਿਆਰੀ ਕਰਨ। ਇਹ ਨਹਾਉਣ ਲੱਗਿਆ ਸੀ, ਮੈਂ ਲੱਗੀ ਸੀ ਜਿਹੜੇ ਕੱਪੜੇ ਲਾਹ ਕੇ ਰੱਖੇ ਪਏ ਸੀਗੇ ਸੁੱਕੇ ਹੋਏ, ਉਹ ਮੈਂ ਲੱਗੀ ਸੀ ਤੈਅ ਲਗਾਉਣ, ਕਿਉਂਕਿ ਰਾਤ ਤੈਅ ਲਗਾ ਨਹੀਂ ਸੀ ਹੋਈ। ਤਾਂ ਕਰਕੇ ਫਿਰ ਮੈਨੂੰ ਇਹ ਸੀ ਕੁਛ ਅੱਜ ਇਹ ਹੈਗਾ ਸੀ ਵੀ ਆਪਾਂ ਜਾਣਾ ਏ, ਹੈ ਨਾ, ਅਸੀਂ ਜਾ ਕੇ ਆਉਣਾ ਸੀ ਜਾਣੀ ਮੈਂ ਅਤੇ ਮੰਮੀ ਨੇ। ਬਾਕੀ ਤੁਸੀਂ ਅੱਗੇ ਬਲੌਗ ਦੇ ਵਿੱਚ ਬਣੇ ਰਹੋ, ਤੁਹਾਨੂੰ ਦਿਖਾਵਾਂਗੇ ਕਿੱਥੇ ਜਾ ਕੇ ਆਉਂਦੇ ਹਾਂ ਅਤੇ ਨਾਲ ਤੁਹਾਨੂੰ ਮਿਲਾਵਾਂਗੇ, ਹੈ ਨਾ, ਵੀ ਆਹ ਬੰਦਿਆਂ ਨਾਲ ਅਸੀਂ ਮਿਲੇ ਹਾਂ ਅਤੇ ਇੱਥੇ ਗਏ ਸੀ, ਫਿਰ ਤੁਹਾਨੂੰ ਦੱਸਾਂਗੇ ਜੀ। ਇਸੇ ਕਰਕੇ ਸੀ ਵੀ ਜਿਹੜੇ ਕੰਮ ਕਰਨ ਵਾਲੇ ਨੇ ਜਲਦੀ ਜਲਦੀ ਕਰ ਲਈਏ, ਕਿਉਂਕਿ ਸਾਨੂੰ ਇਹ ਸੀ ਵੀ 7:30 ਤੋਂ 7:45 ਤੱਕ ਅਸੀਂ ਘਰੋਂ ਚਲੇ ਜਾਣਾ ਏ, ਵੀ ਜਾਣਾ ਦੂਰ ਆ ਅਤੇ ਫਿਰ ਟਾਈਮ ਲੱਗ ਜਾਣਾ ਰਸਤੇ ਦੇ ਵਿੱਚ। ਕੁਛ ਜਾਣਾ ਵੀ ਇਹ ਆ ਵੀ ਮੈਂ ਅਤੇ ਮੰਮੀ ਨੇ ਜਾਣਾ, ਅਤੇ ਓਬਵੀਅਸਲੀ ਗੱਲ ਇਹ ਆ ਵੀ ਮੰਮੀ ਨੇ ਔਰ ਮੈਂ ਜਾਣਾ ਤਾਂ ਬੱਸ ਹੀ ਜਾਣਾ ਹੋਊਗਾ, ਕਿਉਂਕਿ ਗੱਡੀ ਤਾਂ ਮੈਨੂੰ ਆਉਂਦੀ ਨਹੀਂ ਜੀ। ਬਾਕੀ ਇਹ ਆ ਵੀ ਜ਼ਿੰਦਗੀ 'ਚ ਟਰਾਈ ਜ਼ਰੂਰ ਕਰਾਂਗੇ, ਸਿੱਖਣ ਦੀ ਕੋਸ਼ਿਸ਼ ਕਰਾਂਗੇ, ਅਗਰ ਜਿਉਂਦੇ ਰਹੇ ਤਾਂ, ਹੈ ਨਾ। ਬਸ ਉਸੇ ਕਰਕੇ ਮੈਂ ਲੱਗੀ ਸੀ, ਮੈਂ ਕਿਹਾ ਵੀ ਚਲ ਜਦ ਨੂੰ ਫਤਿਹ ਨਹਾਉਣ ਗਿਆ, ਜਦ ਨੂੰ ਮੇਰੇ ਕੱਪੜੇ ਚੱਕੇ ਜਾਣਗੇ। ਵੀ ਫਿਰ ਉਸ ਤੋਂ ਬਾਅਦ ਇਹ ਸੀ ਵੀ ਉਹਨੇ ਸਿਰ ਵਹਾਉਣਾ ਏ, ਕਿਉਂਕਿ ਉਹ ਜੂੜਾ ਆਪ ਨਹੀਂ ਕਰਦਾ ਜੀ ਉਹਦਾ, ਮਤਲਬ ਜੂੜਾ ਕਰਵਾ ਕੇ ਜਾਂਦਾ ਏ ਮੀਡੀ ਵਾਲਾ। ਅਤੇ ਉਹ ਨਹਾ ਕੇ ਆ ਗਿਆ ਸੀ, ਉਹ ਲੱਗਿਆ ਸੀ ਆਪਦੀ ਪੱਗ ਬੰਨ੍ਹਣ। ਮੈਂ ਜਦ ਨੂੰ ਮੈਂ ਕਿਹਾ ਵੀ ਚਲ ਮੈਂ ਝਾੜੂ ਲਗਾ ਦਿੰਦੀ ਹਾਂ, ਪੋਚਿਆਂ ਦਾ ਕਰ ਦੂੰਗੀ ਅੱਜ ਮਿਸ, ਬਸ ਝਾੜੂ ਨਾਲ ਹੀ ਆਪਾਂ ਸਾਰ ਦਾਂਗੇ, ਕਿਉਂਕਿ ਇਹ ਸੀਗਾ ਵੀ ਟਿਫਨ ਵਗੈਰਾ ਬਣਾਉਣ ਦਾ ਅਤੇ ਪਸ਼ੂਆਂ ਦਾ ਥੋੜ੍ਹਾ ਬਹੁਤੇ ਕੰਮ ਜੇ ਹੋ ਜਾਂਦੇ ਨੇ ਨਾ, ਵੀ ਕੁਛ ਜਾਣ ਕਰਕੇ ਇਹ ਸੀਗਾ। ਬਸ ਉਹ ਆਪਦੀ ਪੱਗ ਦੀ ਤਿਆਰੀ ਕਰਦਾ ਸੀ, ਜਦ ਨੂੰ ਮੈਂ ਝਾੜੂ ਲਗਾ ਹੀ ਰਹੀ ਸੀ, ਜਦ ਨੂੰ ਕਹਿੰਦਾ ਮੰਮਾ ਮੇਰੇ ਨਾਲ ਪੂਣੀ ਕਰਵਾ ਦਿਓ। ਮੈਂ ਕਿਹਾ ਚਲ ਠੀਕ ਹੈ, ਕਿਉਂਕਿ ਜੀ ਇਹ ਦੂਜੀ ਮਤਲਬ ਜਿਵੇਂ ਆਪਣੇ ਵੱਡੇ ਬੰਨ੍ਹਦੇ ਹੁੰਦੇ ਨੇ ਨਾ ਡਬਲ, ਉੱਦਾਂ ਨਹੀਂ ਬੰਨ੍ਹਦਾ ਇਹ, ਪਰਨੇ ਦੀ ਉਹ ਪੱਗ ਟਾਈਪ ਬੰਨ੍ਹਦਾ, ਕਿਉਂਕਿ ਇਹਨੂੰ ਪ੍ਰੋਪਰ ਹਜੇ ਬੰਨ੍ਹਣੀ ਨਹੀਂ ਆਉਂਦੀ ਹੈਗੀ, ਵੀ ਛੋਟਾ ਕਰਕੇ ਦੂਜੇ ਲੋਟ ਸਹੀ ਨਹੀਂ, ਮਤਲਬ ਸਹੀ ਬੜੀ ਪੱਗ ਨਹੀਂ ਬੰਨ੍ਹਦਾ ਹੈਗਾ ਇਹ, ਛੋਟੀ ਓ ਬੰਨ੍ਹਦਾ ਏ। ਹੌਲੀ ਹੌਲੀ ਜਿਵੇਂ ਬੱਚਾ ਸਿੱਖ ਜਾਏਗਾ, ਫਿਰ ਚਲੋ ਇਹ ਆ ਵੀ ਉਹ ਵੀ ਬੰਨ੍ਹਣੀ ਆ ਹੀ ਜਾਊਗੀ, ਹੈ ਨਾ, ਜਦੋਂ ਰੈਗੂਲਰ 'ਚ ਬੰਨ੍ਹਣੀ ਆ। ਕਿਉਂਕਿ ਜੀ ਕੁਛ ਮੈਨੂੰ ਵੀ ਕਾਹਲੀ ਸੀਗਾ ਵੀ ਜਲਦੀ ਜਲਦੀ ਮੈਂ ਵੀ ਕੰਮ ਕਰ ਲਵਾਂ ਆਪਦੇ, ਤਾਂ ਕਰਕੇ ਬਸ ਮੈਂ ਝਾੜੂ ਵਗੈਰਾ ਲਾ ਤਾ ਸੀ। ਝਾੜੂ ਲਾ ਕੇ, ਕਿਉਂਕਿ ਮੈਂ ਨਹਾ ਪਹਿਲਾਂ ਹੀ ਲਈ ਸੀ, ਬਸ ਮੈਂ ਦੁਬਾਰਾ ਮੂੰਹ ਹੱਥ ਧੋ ਕੇ ਕੱਪੜੇ ਚੇਂਜ ਕਰਕੇ ਜਦ ਨੂੰ ਫਤਿਹ ਵੀ ਰੈਡੀ ਹੋ ਗਿਆ ਸੀਗਾ ਅਤੇ ਮੈਂ ਵੀ ਨਾ ਇਹਨੂੰ ਐਕਚੁਅਲੀ ਨਾ ਇਹ ਆਦਤ ਆ ਵੀ ਇਹਨੇ ਕਫ ਦੇ ਬਟਨ ਕਦੇ ਵੀ ਆਪ ਨਹੀਂ ਲਾਉਣੇ। ਇਹਨੇ ਪੱਕਾ ਕਹਿਣਾ, ਜਿਵੇਂ ਚਲੋ ਪਹਿਲਾਂ ਵਾਲੀ ਡਰੈਸ ਸੀ ਉਹਦੇ ਵਿੱਚ ਤਾਂ ਲੋੜ ਹੀ ਨਹੀਂ ਸੀ ਪੈਂਦੀ ਵੀ ਕੁੜਤਾ ਪਜਾਮਾ ਸੀ ਉਹ, ਜਿਵੇਂ ਰਿਸ਼ਤੇਦਾਰੀ 'ਚ ਵੀ ਜਾਣਾ ਜਾਂ ਕਿਤੇ ਵੀ ਜਾਣਾ ਹੈ ਨਾ, ਵੀ ਸ਼ਰਟ ਪਾਉਂਦਾ ਏ ਜਦੋਂ ਇਹ, ਇਹਨੇ ਕਹਿਣਾ ਏ ਵੀ ਮੰਮਾ ਮੇਰੇ ਬਟਨ ਲਗਾਇਓ। ਹੁਣ ਜਿਵੇਂ ਰੈਗੂਲਰ 'ਚ ਇਹਨੂੰ ਡਰੈਸ ਦਾ ਏ, ਹੁਣ ਵੀ ਇਹਨੇ ਕਹਿਣਾ ਵੀ ਮੰਮਾ ਮੇਰੇ ਬਟਨ ਲਗਾ ਦਿਓ। ਕੁਛ ਕਹਿੰਦੇ ਹੁੰਦੇ ਨੇ ਨਾ ਵੀ ਕਿਸੇ ਕਿਸੇ ਬੱਚੇ ਦੀ ਆਪਦੇ ਪਾਪਾ ਨਾਲ ਜਾਂ ਕਿਸੇ ਬੱਚੇ ਦੀ ਆਪਦੀ ਮਦਰ ਨਾਲ ਹੈ ਨਾ ਥੋੜ੍ਹੀ ਅਟੈਚਮੈਂਟ ਦਾ ਫਰਕ ਹੁੰਦਾ ਏ ਹੈ ਨਾ। ਇਹਦੀ ਥੋੜ੍ਹੀ ਜਿਹੀ ਮੇਰੇ ਨਾਲ ਅਟੈਚਮੈਂਟ ਵੱਧ ਹੈ। ਜਿਵੇਂ ਖੇਡਣ ਨੂੰ ਜਾਂ ਹੋਰ ਕੋਈ ਕੰਮ ਕਾਰ ਕਰਨਾ, ਕੋਈ ਚੀਜ਼ ਕਹਿਣੀ ਤਾਂ ਇਹਨੇ ਕਹਿਣਾ ਮੰਮਾ ਐਂ ਕਰ ਦੋਗੇ, ਮੰਮਾ ਆਹ ਲਿਆ ਦੋਗੇ। ਬਸ ਜੀ ਮੈਂ ਵੀ ਤਿਆਰ ਸੀ, ਮੰਮੀ ਵੀ ਤਿਆਰ ਸੀ। ਮੰਮੀ ਇਹ ਨਾ ਅਸਲ ਦੇ ਵਿੱਚ ਕੁਛ ਖਾ ਕੇ ਨਹੀਂ ਜਾਂਦਾ ਹੈਗਾ। ਮੰਮੀ ਇਹਨੂੰ ਕਹਿ ਰਹੇ ਸੀ ਵੀ ਦੁੱਧ ਪੀ ਲਾ, ਨਾਲ ਉਹਨਾਂ ਨੇ ਰੱਖਿਆ ਹੋਇਆ ਸੀ, ਕਹਿੰਦੇ ਕਈ ਵਾਰੀ ਵੀ ਕੋਈ ਤੁਪਕਾ ਗਿਰ ਜਾਂਦਾ ਵੀ ਫਿਰ ਦਾਗ ਨਹੀਂ ਉਤਰਦਾ। ਉਹ ਕਹਿੰਦਾ ਸੀਗਾ, ਕਹਿੰਦਾ ਮੈਂ ਛੋਟਾ ਬੱਚਾ ਥੋੜ੍ਹਾ ਨਾ ਜੀ। ਫਿਰ ਆਪਾਂ ਚੱਲ ਪਏ ਸੀ ਮਾਸੀ ਜੀ ਉਹਨਾਂ ਦੇ ਪਿੰਡ ਨੂੰ। ਅਸਲ ਦੇ ਵਿੱਚ ਜਿਹੜੀਆਂ ਅਸੀਂ ਦੋ ਤਿੰਨ ਬੱਸਾਂ ਰਾਹ ਦੇ ਵਿੱਚ ਬਦਲੀਆਂ ਨਾ, ਉਹਨਾਂ ਦੇ ਵਿੱਚ ਭੀੜ ਬਹੁਤ ਜ਼ਿਆਦਾ ਸੀ, ਤਾਂ ਕਰਕੇ ਫਿਰ ਮੈਂ ਕੋਈ ਮਤਲਬ ਵੀਡੀਓ ਬਣਾਈ ਨਹੀਂ, ਨਾ ਮੈਨੂੰ ਮੌਕਾ ਮਿਲਿਆ ਬਣਾਉਣ ਦਾ। ਇੱਥੇ ਵੀ ਮੈਂ ਫਰੰਟ ਕੈਮ ਦੇ ਰਾਹੀਂ ਬਣਾਈ ਹੋਈ ਸੀਗੀ, ਜਿਹੜੀ ਉਹਨਾਂ ਦੇ ਪਿੰਡ ਨੂੰ ਲਾਸਟ 'ਚ ਅਸੀਂ ਜਿੱਥੇ ਗਏ। ਇਹਨਾਂ ਦੇ ਨਾ ਆਪਣੇ ਨਾਲੋਂ ਮਤਲਬ ਬਹੁਤ ਫਰਕ ਹੈ ਏਰੀਏ ਦਾ, ਵੀ ਇਹਨਾਂ ਦੇ ਇੰਨੇ ਜ਼ਿਆਦਾ ਦਰੱਖਤ ਨੇ ਨਾ ਉੱਧਰ ਬਹੁਤ। ਇਹ ਹੈਗਾ ਜੀ ਰੋਪੜ ਸਾਈਡ, ਪਤਾ ਨਹੀਂ ਰੋਪੜ ਤੋਂ ਥੋੜ੍ਹਾ ਬਹੁਤਾ ਇੱਧਰ ਉੱਧਰ ਹੋ ਜਾਂਦਾ, ਮਤਲਬ ਉੱਥੇ ਜਾ ਰਹਿੰਦਾ ਜੀ, ਕਿਉਂਕਿ ਉੱਧਰ ਆਪਾਂ ਨੂੰ ਪਤਾ ਨਾ ਵੀ ਦਰੱਖਤ ਹੈਗੇ ਬਹੁਤ ਨੇ। ਇਹਨਾਂ ਦੇ ਕੋਲ ਟੋਭਾ ਏ, ਉਹਦੇ ਵਿੱਚ ਨਾ ਇਹ ਬਹੁਤ ਸੋਹਣੀਆਂ ਨੇ, ਮਤਲਬ ਬਹੁਤ ਪਿਆਰੀਆਂ ਪਿਆਰੀਆਂ ਆਵਾਜ਼ਾਂ ਜਿਹੀਆਂ ਕਰਦੀਆਂ ਨੇ ਬੱਤਖਾਂ। ਜਿਨ੍ਹਾਂ ਨੇ ਦੇਖੀਆਂ ਨੇ ਉਹਨਾਂ ਨੂੰ ਪਤਾ ਏ। ਜਿਵੇਂ ਹੁਣ ਕਈ ਲੋਕ ਤਾਂ ਚਲੋ ਘਰ ਵੀ ਰੱਖਦੇ ਨੇ, ਪਰ ਇਹ ਉਹ ਨਹੀਂ ਹੈਗੀਆਂ, ਇਹ ਉੱਦਾਂ ਹੀ ਨੇ, ਮਤਲਬ ਜਿਹੜੀਆਂ ਰਹਿੰਦੀਆਂ ਨੇ ਪਾਣੀ ਦੇ ਵਿੱਚ ਉਹ। ਇੱਥੇ ਡੈਡੀ ਦਾ ਆਇਆ ਹੋਇਆ ਸੀ ਫੋਨ, ਉਹ ਪੁੱਛਦੇ ਸੀ ਵੀਰ ਜੀ ਦੀ ਖਬਰ। ਇਹ ਅਸਲ ਦੇ ਵਿੱਚ ਨਾ ਇਟਲੀ ਗਏ ਹੋਏ ਸੀਗੇ, ਉੱਥੇ ਬਿਮਾਰ ਹੋ ਗਏ ਸੀ, ਤਾਂ ਕਰਕੇ ਫਿਰ ਇਹ ਆਏ ਹੋਏ ਨੇ। ਫਿਰ ਮੰਮੀ ਕਹਿੰਦੇ ਚੱਲ ਮੈਂ ਵੀ ਵੀਡੀਓ ਕਾਲ 'ਤੇ ਕਰਵਾਉਂਦੀ ਹਾਂ ਤੁਹਾਡੀ ਗੱਲ। ਫਿਰ ਇਹ ਵੀਰ ਜੀ ਡੈਡ ਜੀ ਨਾਲ ਕਰ ਰਹੇ ਸੀ ਵੀਡੀਓ ਕਾਲ 'ਤੇ ਗੱਲ। ਅਸੀਂ ਅੱਜ ਪਹੁੰਚੇ ਸੀਗੇ ਬੜੇ ਮਾਸੀ ਜੀ ਕੋਲ, ਜਾਣੀ ਮੰਮੀ ਤੋਂ ਜਿਹੜੇ ਵੱਡੇ ਨੇ, ਉਹਨਾਂ ਕੋਲ। ਇਹ ਨੇ ਜੀ, ਇਹ ਅਸਲ ਦੇ ਵਿੱਚ ਨਾ ਬਿਮਾਰ ਹੀ ਰਹਿੰਦੇ ਨੇ, ਕੁਛ ਸਿਆਣਾ ਸਰੀਰ ਆ, ਤੁਹਾਨੂੰ ਪਤਾ ਹੀ ਆ ਹੈ ਨਾ। ਕੁਛ ਜਿੱਦਾਂ ਦੇ ਮਾਮਾ ਜੀ ਆਏ ਹੋਏ ਨੇ ਨਾ, ਉੱਦਣ ਦੇ ਥੋੜ੍ਹੀ ਜਿਹੀ ਹੋ ਜਾਂਦਾ ਨਾ ਭੈਣ ਭਾਈਆਂ ਦਾ ਬਰਾਬਰ ਜਾਂਦਾ। ਇਹ ਹੈਗੀ ਆ ਮਾਸੀ ਜੀ ਦੀ ਸਾਰੀ ਫੈਮਿਲੀ। ਬਸ ਬੈਠੇ ਅਸੀਂ ਕਰ ਰਹੇ ਸੀ ਗੱਲਾਂ, ਅਤੇ ਇਹ ਵੀ ਬੱਚੇ ਵੀ ਬੈਠੇ ਸੀ। ਇਹ ਤਾਂ ਅਸਲ ਦੇ ਵਿੱਚ ਹੋਸਟਲ 'ਚ ਰਹਿੰਦੀ ਆ ਗੁੜੀਆ ਤਾਂ।
ਇਹ ਕੁਛ ਦਿਨ ਲਈ ਛੁੱਟੀ ਆਈ ਹੋਈ ਸੀ, ਜਿਵੇਂ ਹੁਣ ਆਹ ਪੇਪਰਾਂ ਕਰਕੇ ਵੀ ਸਾਰੇ ਨਿਊ ਐਡਮਿਸ਼ਨਾਂ ਕਰਕੇ ਬੱਚੇ ਘਰ ਸੀ, ਤਾਂ ਕਰਕੇ ਜੀ। ਇੱਥੇ ਮੈਂ ਖਿੱਚ ਰਹੀ ਸੀ ਇਹਨਾਂ ਦੀ ਫੋਟੋ। ਮੈਂ ਕਿਹਾ ਤੁਸੀਂ ਸਾਰੇ ਵਿੱਚ ਵੀ ਤੁਸੀਂ ਬੈਠੋ, ਮੈਂ ਕਿਹਾ ਜੀ। ਫਿਰ ਇਹਨਾਂ ਨੇ ਬਾਅਦ 'ਚ ਵੈਸੇ ਮੇਰੀ ਖਿੱਚੀ ਸੀ, ਪਰ ਮੈਂ ਇਹਨਾਂ ਲਈ ਵਿੱਚ ਕਰਤੀ ਸੀ ਐਡ।
ਹਾਂਜੀ, 7 ਵੱਜ ਗਏ ਜੀ। ਬਸ ਹੁਣ ਆ ਕੇ ਬੈਠੇ ਹੀ ਆ ਮਾਸੀ ਜੀ ਉਹਨਾਂ ਕੋਲੋਂ। ਹੁਣ ਦੇਖਦੇ ਹਾਂ, ਰੋਟੀ ਪਾਣੀ ਦਾ ਕਰਦੇ ਹਾਂ। ਰੋਟੀ ਪਾਣੀ, ਦਾਲ ਸਬਜ਼ੀ ਬਣਾ ਕੇ, ਰੋਟੀ ਪਕਾ ਕੇ ਫਿਰ ਮਿਲਦੇ ਹਾਂ ਤੁਹਾਨੂੰ, ਕਿਉਂਕਿ ਪਹਿਲਾਂ ਹੀ ਬਹੁਤ ਟਾਈਮ ਹੋ ਗਿਆ। ਇੱਕ ਤਾਂ ਜੀ ਇਹ ਹੋ ਜਾਂਦਾ ਵੀ ਜਿਹੜਾ ਦੂਰ ਦਾ ਸਫ਼ਰ ਆ ਨਾ, ਉਹਦੇ ਵਿੱਚ ਬੰਦਾ ਹੰਭ ਜਾਂਦਾ ਏ। ਤੁਸੀਂ ਇਹ ਦੇਖ ਲਓ ਵੀ 3 ਘੰਟੇ, 3 ਸਾਨੂੰ ਜਾਣ ਨੂੰ ਲੱਗੇ, ਫਿਰ 3 ਵਾਪਸੀ 'ਚ ਲੱਗੇ, ਹੈ ਨਾ, 3, 3.5 ਇੰਨੇ ਕੋਈ ਬੱਸ ਚੜ੍ਹ ਗਏ, ਉੱਤਰ ਗਏ। ਕੁਛ ਇਹ ਹੋ ਜਾਂਦਾ ਵੀ ਜਿਵੇਂ ਗੱਡੀ 'ਚ ਜਾਂਦੇ ਨਾ, ਫਿਰ ਤਾਂ ਸੌਖਾ ਸੀ, ਪਰ ਸਾਨੂੰ ਇਹ ਸੀਗਾ ਵੀ ਛੁੱਟੀ ਵਾਲੇ ਦਿਨ ਤੁਹਾਨੂੰ ਪਤਾ ਵੀ ਹੋਰ ਕੋਈ ਨਾ ਕੋਈ ਕੰਮ ਨਿਕਲ ਆਉਂਦਾ, ਤਾਂ ਕਰਕੇ ਬਸ ਇਹ ਚੀਜ਼ ਦਾ ਹੋ ਗਿਆ ਸੀ ਵੀ ਚਲੋ ਅੱਜ ਮੰਮੀ ਨੇ ਜਾਣਾ ਸੀ, ਮੰਮੀ ਕਹਿੰਦੇ ਵੀ ਚੱਲ ਜਾ ਆਉਂਦੇ ਹਾਂ। ਕੁਛ ਦੂਰ ਕਰਕੇ ਫਿਰ ਇਕੱਲਿਆਂ ਦਾ ਵੀ ਉਹ ਹੋ ਜਾਂਦਾ, ਨਹੀਂ ਤਾਂ ਚਲੋ ਇਹ ਸੀਗਾ ਵੀ ਮੰਮੀ ਜਾ ਆਉਂਦੇ, ਵੀ ਮਿਲ ਆਉਂਦੇ ਮਾਸੀ ਉਹਨਾਂ ਨੂੰ, ਪਰ ਦੂਰ ਕਰਕੇ ਫਿਰ ਇਹ ਹੋ ਗਿਆ। ਮੰਮੀ ਕਹਿੰਦੇ ਚੱਲ ਵੀ ਆਪਾਂ ਦੋਨੇ ਹੀ ਚੱਲਦੇ, ਮੈਂ ਕਿਹਾ ਚੱਲ ਦੇਖ ਲੈਂਦੇ। ਸਵੇਰੇ 7:30 ਵਜੇ ਘਰੋਂ ਚੱਲ ਕੇ ਤੇ 7 ਵਜੇ ਘਰ ਵਾਪਸੀ ਹੋਈ ਆ।
ਜੀ ਜਿਵੇਂ ਤੁਹਾਨੂੰ ਮੈਂ ਦੱਸਿਆ ਹੈ ਨਾ ਵੀ ਅਸੀਂ ਲੇਟ ਹੋ ਗਏ ਸੀ ਕੁਛ। ਅੱਜ ਤਾਂ ਮੇਰੇ ਨਾਲ ਨਾ ਇੰਨੀ ਬੁਰੀ ਬਣੀ ਜਿਹੜੀ ਕਦੇ ਵੀ ਨਾ ਬਣੀ ਹੋਵੇ। ਦਾਲ ਮੈਂ ਰਾਤ ਬਣਾਈ ਸੀ ਨਾ, ਅਤੇ ਇਹੀ ਲਾਹੇ 'ਚ ਬਣਾਈ ਸੀਗੀ ਵੀ ਚੱਲ ਕੱਲ੍ਹ ਨੂੰ ਮੈਨੂੰ ਸੌਖਾ ਹੋ ਜਾਊਗਾ ਆ ਕੇ। ਪਰ ਹੋਇਆ ਕੀ, ਜਦੋਂ ਨਾ ਸਵੇਰੇ ਅਰਲੀ ਮੋਰਨਿੰਗ ਇਹ ਦਾਲ ਗਰਮ ਕੀਤੀ, ਨਾਲੇ ਦੇਖੋ ਤੁਸੀਂ ਉਹਦੇ ਵਿੱਚੋਂ ਪਤੀਲੇ 'ਚੋਂ ਕੱਢ ਕੇ ਨਾ ਭਾਂਡੇ ਦੇ ਵਿੱਚ ਰੱਖੀ ਹੋਈ ਸੀ, ਪਰ ਬਟ ਹੈਗੀ ਕਿਚਨ ਦੇ ਵਿੱਚ ਹੀ ਸੀ, ਫਰਿੱਜ 'ਚ ਨਹੀਂ ਸੀ ਲਾਈ। ਉੱਦਾਂ ਵਿੰਡੋ ਦੇ ਅੱਗੇ ਰੱਖਤੀ ਸੀ ਵੀ ਚਲੋ ਹਵਾ ਆਉਂਦੀ ਹੈ, ਪਰ ਉਹ ਜਦੋਂ ਗਰਮ ਕਰੀ ਤਾਂ ਖੱਟੀ ਹੋ ਗਈ। ਬਸ ਉਦੋਂ ਇਹ ਸੀਗਾ ਵੀ ਚਲੋ ਜੀ, ਹੁਣ ਜਾਣ ਵੇਲੇ ਤਾਂ ਕੁਛ ਨਹੀਂ ਹੋ ਸਕਦਾ। ਚਲੋ ਇਹਦੇ ਪਾਪਾ ਉਹਨਾਂ ਨੂੰ ਤਾਂ ਦੂਜੀ ਪਈ ਸੀ ਸਬਜ਼ੀ, ਉਹ ਪਾਤੀ ਸੀ। ਪਰ ਆ ਕੇ ਫਿਰ ਮੈਂ ਦਾਲ ਬਣਾਈ ਮੂੰਗੀ ਮਸਰੀ, ਨਾਲੇ ਦੁੱਧ ਗਰਮ ਕਰਕੇ ਮੈਂ ਫੁਲਕੇ ਬਣਾ ਕੇ, ਸਲਾਦ ਵਗੈਰਾ ਕੱਟ ਕੇ, ਫਟਾਫਟ ਸਾਰਾ ਕੁਛ ਕਰਕੇ ਫਤਿਹ ਨੂੰ ਪਾ ਕੇ ਰੋਟੀ ਮੈਂ ਫੜਾਤੀ ਸੀ। ਮੈਂ ਕਿਹਾ ਤੂੰ ਪੁੱਤ ਫੜਾ ਸਾਰਿਆਂ ਨੂੰ ਵੀ ਮੈਂ ਤੈਨੂੰ ਪਾ ਕੇ ਦਿੰਦੀ ਹਾਂ। ਇਹ ਹੁੰਦਾ ਨਾ ਵੀ ਸਫ਼ਰ ਦੇ ਥੱਕੇ ਹੋਏ ਸੀ। ਬਸ ਇੱਥੇ ਹੀ ਕਰਦੇ ਹਾਂ ਜੀ blog the and. Okay, bye, take care, thank you, thank you very much.